ਹਾਂਜੀ, ਇਸ ਵੀਡੀਓ ਵਿੱਚ ਅਸੀਂ ਚਰਚਾ ਕਰਾਂਗੇ ਕਿ master cadre ਦੀ ਆਉਣ ਵਾਲੀ ਨਵੀਂ ਭਰਤੀ ਲਈ ਸਬਜੈਕਟ ਕੰਬੀਨੇਸ਼ਨ ਕਿਵੇਂ ਕਰੀਏ ਤਾਂ ਜੋ master cadre ਵਿੱਚੋਂ ਸਾਡਾ ਸਕੋਰ ਵੱਧ ਤੋਂ ਵੱਧ ਆਵੇ। ਮੈਨੂੰ master cadre ਨਾਲ ਸੰਬੰਧਿਤ ਸਬਜੈਕਟ ਕੰਬੀਨੇਸ਼ਨ ਦੇ ਲਈ ਕਾਫੀ ਕਿਊਰੀਜ਼ ਪ੍ਰਾਪਤ ਹੋਈਆਂ ਸੀ, ਸਪੈਸ਼ਲੀ ਸਾਇੰਸ ਵਿਸ਼ੇ ਦੀਆਂ, ਜਿਵੇਂ ਕਿ ਨਾਨ ਮੈਡੀਕਲ ਵਾਲੇ ਬੋਟਨੀ ਜਾਂ ਜ਼ੂਲੋਜੀ ਲੈ ਸਕਦੇ ਨੇ। ਸੋ ਆਓ ਚਲੋ ਇਦਾਂ ਦੇ ਬਹੁਤ ਸਾਰੇ ਵਿਸ਼ਿਆਂ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਕਿ ਸਾਇੰਸ ਅਤੇ ਸਮਾਜਿਕ ਸਿੱਖਿਆ ਦੇ ਵਿੱਚ ਹੀ ਸਾਨੂੰ ਵਿਸ਼ੇ ਸਿਲੈਕਟ ਕਰਨੇ ਪੈਂਦੇ ਨੇ। ਉੱਪਰ ਊੜੇ ਪਾਰਟ ਦੇ ਵਿੱਚ ਸਾਇੰਸ ਦਾ ਦਿੱਤਾ ਹੋਇਆਗਾ ਤੇ ਆੜੇ ਦੇ ਵਿੱਚ ਸਮਾਜਿਕ ਸਿੱਖਿਆ ਐਸਐਸਟੀ ਦਾ। ਤਾਂ ਸਾਇੰਸ ਦੇ ਵਿੱਚ ਦੇਖੋ, ਆਪਾਂ ਨੂੰ ਪੰਜ ਵਿਸ਼ੇ ਦਿੱਤੇ ਹੁੰਦੇ ਨੇ ਜੀ, ਫਿਜ਼ਿਕਸ, ਕੈਮਿਸਟਰੀ, ਬੋਟਨੀ, ਜ਼ੂਲੋਜੀ ਤੇ ਮੈਥਮੈਟਿਕਸ। ਠੀਕ ਹੈ, ਬੋਟਨੀ ਤੇ ਜ਼ੂਲੋਜੀ ਬਾਇਓ ਦਾ ਹੀ ਪਾਰਟ ਨੇ ਦੋਨੋਂ। ਤਾਂ ਆਪਾਂ ਇਹਨਾਂ ਪੰਜਾਂ ਦੇ ਵਿੱਚੋਂ ਕੋਈ ਤਿੰਨ ਵਿਸ਼ੇ ਚੋਣ ਕਰਨੀ ਹੁੰਦੀ ਹੈ, ਕੋਈ ਤਿੰਨ ਵਿਸ਼ਿਆਂ ਦੀ ਚੋਣ, ਤੇ ਹਰ ਇੱਕ ਵਿਸ਼ਾ ਪੰਜਾਹ ਅੰਕ ਦਾ ਹੁੰਦਾ ਜੀ, ਟੋਟਲ ਡੇਢ ਸੌ ਨੰਬਰ ਹੋ ਗਿਆ। ਸਿਮਿਲਰਲੀ ਸਮਾਜਿਕ ਸਿੱਖਿਆ ਦੇ ਵਿੱਚ ਕੀ ਹੁੰਦਾ, ਸਾਨੂੰ ਪੰਜ ਦੀ ਬਜਾਏ ਚਾਰ ਵਿਸ਼ੇ ਦਿੱਤੇ ਹੁੰਦੇ ਨੇ ਤੇ ਇਹਨਾਂ ਚਾਰਾਂ ਦੇ ਵਿੱਚੋਂ ਅਸੀਂ ਕੋਈ ਵੀ ਦੋ ਵਿਸ਼ੇ ਦੀ ਚੋਣ ਕਰਨੀ ਹੁੰਦੀ ਹੈ ਤੇ ਹਰ ਇੱਕ ਵਿਸ਼ਾ ਜੀ ਪਚੱਤਰ ਅੰਕਾਂ ਦਾ ਹੋਏਗਾ। ਪਿਛਲੇ ਤਿੰਨ ਸਾਲਾਂ ਤੋਂ ਸਾਇੰਸ ਅਤੇ ਸਮਾਜਿਕ ਸਿੱਖਿਆ ਲਈ ਇਦਾਂ ਹੀ ਚੱਲਦਾ ਆ ਰਿਹਾ ਅਤੇ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਬਜੈਕਟ ਕੰਬੀਨੇਸ਼ਨ ਜਿਹੜਾ ਹੋਊਗਾ, ਉਹ ਇਦਾਂ ਹੀ ਤੁਹਾਨੂੰ ਆਪਸ਼ਨਸ ਮਿਲਣਗੀਆਂ ਸਾਇੰਸ ਅਤੇ ਸਮਾਜਿਕ ਸਿੱਖਿਆ ਦੇ ਵਿੱਚ। ਹੁਣ ਆਪਾਂ ਵਨ ਵਨ ਕਰਕੇ ਸਭ ਤੋਂ ਪਹਿਲਾਂ ਸਾਇੰਸ ਲੈ ਲੈਂਦੇ ਹਾਂ, ਉਹਦਾ ਦੇਖਦੇ ਹਾਂ ਕਿ ਸਬਜੈਕਟ ਕੰਬੀਨੇਸ਼ਨ ਕਿਸ ਤਰ੍ਹਾਂ ਨਾਲ ਬਣ ਸਕਦਾ ਹੈ ਅਤੇ ਆਪਾਂ ਕਿਸ ਤਰ੍ਹਾਂ ਨਾਲ ਕਰੀਏ ਤਾਂ ਜੋ ਆਪਣਾ ਸਕੋਰ ਵੱਧ ਤੋਂ ਵੱਧ ਆਵੇ। ਹਾਂਜੀ, ਸਾਇੰਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਦੇਖਦੇ ਹਾਂ ਕਿ ਇਲੈਵਨਥ ਤੇ ਟਵੈਲਥ ਕਲਾਸ ਜੋ ਬੇਸਿਕ ਚੀਜ਼ ਹੈ ਉਹ ਤੁਹਾਨੂੰ ਦੱਸ ਰਹੇ ਹਾਂ, ਸਭ ਨੂੰ ਪਤਾ ਹੋਏਗੀ ਕਿ ਨਾਨ ਮੈਡੀਕਲ ਸਟਰੀਮ ਹੁੰਦਾ ਹੈ ਤੇ ਇੱਕ ਮੈਡੀਕਲ ਸਟਰੀਮ ਹੁੰਦਾ ਹੈ। ਨਾਨ ਮੈਡੀਕਲ ਦੇ ਵਿੱਚ ਕੈਮਿਸਟਰੀ, ਫਿਜ਼ਿਕਸ ਤੇ ਮੈਥਮੈਟਿਕਸ ਹੁੰਦਾ ਜੀ ਤੇ ਮੈਡੀਕਲ ਦੇ ਵਿੱਚ ਕੈਮਿਸਟਰੀ, ਫਿਜ਼ਿਕਸ ਤੇ ਬਾਇਓ ਆ ਜਾਂਦੀ ਹੈ। ਆਮ ਤੌਰ ਤੇ ਜੀ master cadre ਸਾਇੰਸ ਦੇ ਲਈ ਜੋ ਸਬਜੈਕਟ ਕੰਬੀਨੇਸ਼ਨ ਬਣਦਾ ਉਹ ਕੁਝ ਇਸ ਤਰ੍ਹਾਂ ਦਾ ਬਣਦਾ ਹੈ ਕਿ ਜੋ ਨਾਨ ਮੈਡੀਕਲ ਵਾਲੇ ਹੁੰਦੇ ਨੇ ਉਹ ਮੋਸਟਲੀ ਕੈਮਿਸਟਰੀ, ਫਿਜ਼ਿਕਸ ਅਤੇ ਮੈਥ 'ਚ ਹੁੰਦੇ ਨੇ, ਠੀਕ ਹੈ ਜੀ, ਤੇ ਜੋ ਮੈਡੀਕਲ ਵਾਲੇ ਹੁੰਦੇ ਨੇ ਉਹ ਕੈਮਿਸਟਰੀ, ਬੋਟਨੀ ਤੇ ਜ਼ੂਲੋਜੀ ਚ ਹੁੰਦੇ ਨੇ। ਜੋ ਪਹਿਲਾ ਪੁਆਇੰਟ ਮੈਂ ਇੱਥੇ ਮੈਂ ਤੁਹਾਨੂੰ ਦੱਸੂਗਾ, ਇਹਨੂੰ ਜ਼ਰੂਰ ਯਾਦ ਰੱਖਣਾਗਾ, ਕਾਫੀ ਇੰਪੋਰਟੈਂਟ ਹੋਣਗੇ ਤੁਹਾਡੇ ਪੇਪਰ ਦੇ ਲਈ, ਕਿ ਇਹਦੇ ਵਿੱਚੋਂ ਕੀ ਅਗਰ ਮੇਰੇ ਮੈਂ ਨਾਨ ਮੈਡੀਕਲ ਲਿਆ ਪਲੱਸ ਵਨ ਜਾਂ ਪਲੱਸ ਟੂ ਦੇ ਵਿੱਚ, ਠੀਕ ਹੈ, ਤਾਂ ਕੀ ਮੈਂ ਮੈਡੀਕਲ ਵਾਲਾ ਸਬਜੈਕਟ ਲੈ ਲੈ ਸਕਦਾ master cadre ਦੇ ਵਿੱਚ?
ਕੀ ਮੈਂ ਬੋਟਨੀ ਜਾਂ ਜ਼ੂਲੋਜੀ ਲੈ ਸਕਦਾ? ਤਾਂ ਇਹਦਾ ਆਨਸਰ ਹੈ ਜੀ ਬਿਲਕੁਲ ਤੁਸੀਂ ਲੈ ਸਕਦੇ ਹੋ। ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ, ਕੋਈ ਇਦਾਂ ਦਾ ਕੋਈ ਰੂਲ ਨਹੀਂ ਹੈਗਾ ਕਿ ਅਗਰ ਤੁਸੀਂ ਪਲੱਸ ਵਨ ਤੇ ਪਲੱਸ ਟੂ ਦੇ ਵਿੱਚ ਨਾਨ ਮੈਡੀਕਲ ਕੀਤਾ ਤਾਂ ਤੁਸੀਂ ਬੋਟਨੀ ਜਾਂ ਜ਼ੂਲੋਜੀ, ਮਤਲਬ ਮੈਡੀਕਲ ਵਾਲੇ ਵਿਸ਼ੇ ਨਹੀਂ ਲੈ ਸਕਦੇ। ਲੈ ਸਕਦੇ ਹੋ, ਠੀਕ ਹੈ, ਜਰੂਰ ਨੋਟ ਕਰ ਲਿਓ। ਅਗਰ ਤੁਸੀਂ ਕੈਮਿਸਟਰੀ ਨਾਲ ਬੋਟਨੀ ਜ਼ੂਲੋਜੀ ਲੈਣਾ, ਲੈ ਸਕਦੇ ਹੋ, ਫਿਜ਼ਿਕਸ ਨਾਲ ਲੈਣਾ, ਲੈ ਸਕਦੇ ਹੋ, ਠੀਕ ਹੈ। ਪੰਜਾਂ ਦੇ ਵਿੱਚੋਂ ਕੈਮਿਸਟਰੀ, ਫਿਜ਼ਿਕਸ, ਬੋਟਨੀ, ਜ਼ੂਲੋਜੀ ਤੇ ਮੈਥਮੈਟਿਕਸ, ਅਸੀਂ ਕੋਈ ਵੀ ਤਿੰਨ ਵਿਸ਼ੇ ਲੈ ਸਕਦੇ ਹਾਂ ਆਪਣੀ ਪਸੰਦ ਦੇ। ਸੋ I hope ਕਿ ਪਹਿਲਾ ਪੁਆਇੰਟ ਜਿਹੜਾ ਹੈਗਾ ਉਹ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਹੁਣ ਦੇਖੋ ਦੂਸਰਾ ਪੁਆਇੰਟ ਕੀ ਹੈ। ਦੂਜਾ ਪੁਆਇੰਟ ਇਹ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਕੁਝ ਆਨਰਸ ਜਾਂ ਆਨਰਸ ਸਕੂਲ ਦੇ ਕੋਰਸ ਚੱਲਦੇ ਪਏ ਨੇ, ਜਿਵੇਂ ਬੀਐਸਸੀ ਆਨਰਸ ਕੈਮਿਸਟਰੀ ਹੋ ਗਈ, ਬੀਐਸਸੀ ਆਨਰਸ ਫਿਜ਼ਿਕਸ ਹੋ ਗਈ, ਇਦਾਂ। ਤਾਂ ਜਦੋਂ ਕੋਈ ਬੰਦਾ ਬੀਐਸਸੀ ਆਨਰਸ ਕੈਮਿਸਟਰੀ ਕਰਦਾਗਾ ਤਾਂ ਆਬਵੀਅਸ ਜਿਹੀ ਗੱਲ ਹੈ ਕਿ ਤਿੰਨ ਸਾਲ ਗ੍ਰੈਜੂਏਸ਼ਨ ਕਰਦੇ ਹੋਏ ਕਈ ਵਾਰ ਉਹਦਾ ਫਿਜ਼ਿਕਸ ਜਾਂ ਮੈਥ ਨਾਲ ਲਿੰਕ ਘਟ ਜਾਂਦਾ ਜਾਂ ਕਹਿ ਲਓ ਰਹਿੰਦਾ ਨਹੀਂ ਹੈਗਾ, ਮਤਲਬ ਕੈਮਿਸਟਰੀ ਤੇ ਉਹਦੀ ਪਕੜ ਵਧੀਆ ਹੋ ਜਾਂਦੀ ਹੈ। ਤਾਂ ਇਸ ਕੇਸ ਦੇ ਵਿੱਚ master cadre ਦੇ ਲਈ ਉਹਦੇ ਕੋਲੇ ਦੋ ਆਪਸ਼ਨ ਹੁੰਦੇ ਨੇ, ਜਾਂ ਤਾਂ ਉਹ ਕੈਮਿਸਟਰੀ ਦੇ ਨਾਲ ਫਿਜ਼ਿਕਸ ਜਾਂ ਮੈਥ ਲੈ ਲੇ, ਠੀਕ ਹੈ, ਜਾਂ ਉਹ ਕੈਮਿਸਟਰੀ ਦੇ ਨਾਲ ਬੋਟਨੀ ਜਾਂ ਜ਼ੂਲੋਜੀ ਵੀ ਲੈ ਸਕਦਾ ਜੀ, ਬੋਟਨੀ ਜਾਂ ਜ਼ੂਲੋਜੀ, ਕਿਉਂਕਿ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ। ਪਹਿਲੇ ਪੁਆਇੰਟ ਦੇ ਵਿੱਚ ਮੈਂ ਤੁਹਾਨੂੰ ਦੱਸਤਾ ਕਿ ਨਾਨ ਮੈਡੀਕਲ ਵਾਲੇ ਬੋਟਨੀ ਜਾਂ ਜ਼ੂਲੋਜੀ ਲੈ ਸਕਦੇ ਨੇ, ਕੋਈ ਮਰਜ਼ੀ ਤਿੰਨ ਤੁਸੀਂ ਲੈ ਸਕਦੇ ਹੋ। ਸੋ ਇਹਦੇ ਵਿੱਚ ਅਗਰ ਮੈਂ ਪ੍ਰੈਫਰੈਂਸ ਦੇਵਾਂ ਤਾਂ ਮੇਰੇ ਅਕੋਰਡਿੰਗ ਕੈਮਿਸਟਰੀ ਵਾਲਾ ਬੜੀ ਆਸਾਨੀ ਨਾਲ ਬੋਟਨੀ ਤੇ ਜ਼ੂਲੋਜੀ ਰੱਖ ਸਕਦਾ ਹੈ। ਅਗਰ ਇੱਕ ਨੰਬਰ ਤੇ ਕੈਮਿਸਟਰੀ ਰੱਖੂਗਾ, ਦੋ ਤੇ ਬੋਟਨੀ ਜਾਂ ਜ਼ੂਲੋਜੀ ਤੇ ਤਿੰਨ ਤੇ ਜੋ ਬਚਿਆ ਉਹ ਰਹਿ ਜਾਊਗਾ, ਹਨਾ। ਇਦਾਂ ਸਬਜੈਕਟ combination ਬਹੁਤ ਵਧੀਆ ਬਣ ਸਕਦਾ ਹੈਗਾ, ਕਿਉਂਕਿ ਕੈਮਿਸਟਰੀ ਵਾਲੇ ਨੂੰ ਥੋੜੀ ਬਹੁਤੀ ਨੌਲੇਜ ਹੁੰਦੀ ਹੈ ਜੀ ਬਾਇਓ ਦੀ, ਠੀਕ ਹੈ, ਚਾਹੇ ਉਹਨੇ ਪਲੱਸ ਵਨ ਟੂ ਦੇ ਵਿੱਚ ਨਹੀਂ ਪੜ੍ਹੀ, ਉਹ ਨਾਨ ਮੈਡੀਕਲ ਵਾਲਾ ਸੀ, ਫਿਰ ਵੀ ਉਹਨੂੰ ਪਤਾ ਹੁੰਦਾ ਹੈਗਾ, ਠੀਕ ਹੈ। ਤਾਂ ਇਹ combination ਜ਼ਿਆਦਾ ਸਟਰੋਂਗ ਬਣ ਸਕਦਾ ਹੈ। ਦੇਖੋ ਕਾਰਨ ਮੈਂ ਦੱਸ ਦਿੰਦਾ ਕਿ ਸਭ ਤੋਂ ਪਹਿਲੀ ਗੱਲ ਤਾਂ ਪੇਪਰ ਦੇ ਲਈ ਡੇਢ ਸੌ ਮਿੰਟ ਹੁੰਦੇ ਨੇ, ਡੇਢ ਸੌ ਕੁਐਸਚਨ ਹੁੰਦੇ ਨੇ, ਤਾਂ ਇਹ ਅਗਰ ਇਹ combination ਤੁਸੀਂ ਰੱਖਦੇ ਹੋ ਤਾਂ ਤੁਹਾਡਾ ਟਾਈਮ ਸੇਵ ਕਰੂਗਾ। ਪਹਿਲਾ ਪੁਆਇੰਟ ਤਾਂ ਇਹ ਆ ਗਿਆ। ਦੇਖੋ ਜੋ ਮੈਂ ਦੱਸ ਰਿਹਾ ਜ਼ਰੂਰੀ ਨਹੀਂ ਕਿ ਸਾਰਿਆਂ ਲਈ ਐਪਲੀਕੇਬਲ ਹੋਵੇ, ਕੁਛ ਦੇ ਸਬਜੈਕਟ combination ਬਣੇ ਬਣੇ ਪਏ ਹੋਣਗੇ, ਉਹ ਆਪਣੇ ਉਹੀ ਰੱਖਿਓ ਆਪਣੇ ਆਪਣੇ ਬ੍ਰੇਨ ਦੇ ਅਕੋਰਡਿੰਗ, ਜਿਵੇਂ ਵੀ ਤੁਹਾਨੂੰ ਠੀਕ ਕੰਫਰਟੇਬਲ ਲੱਗਦਾ। ਬਟ ਜਿਨ੍ਹਾਂ ਨੂੰ ਕੁਝ ਸਮਝ ਨਹੀਂ ਆ ਰਹੀ, ਦੇਖੋ ਇਹ ਉਹਨਾਂ ਲਈ ਬੜੀ ਖਾਸ ਗੱਲ ਹੋਏਗੀ। ਤਾਂ ਦੇਖੋ ਇਹ ਬੈਸਟ combination ਹੈ, ਇੱਕ ਤਾਂ ਟਾਈਮ ਸੇਵ ਕਰੂਗਾ, ਠੀਕ ਹੈ, ਟਾਈਮ ਦੀ ਤੁਹਾਡੀ ਬਚਤ ਹੋਊ। ਦੂਜੀ ਜਿਹੜੀ ਗੱਲ ਸਿਰਫ ਮੈਡੀਕਲ ਵਾਲਿਆਂ ਨੂੰ ਪਤਾ ਹੁੰਦੀ ਹੈ, ਨਾਨ ਮੈਡੀਕਲ ਵਾਲਿਆਂ ਨੂੰ ਘੱਟ ਹੀ ਪਤਾ ਹੁੰਦੀ ਹੈ, ਉਹ ਇਹ ਹੈ ਜੀ ਕਿ ਅਗਰ ਤੁਸੀਂ ਇਹਦਾ syllabus ਦੇਖੋ ਬੋਟਨੀ ਤੇ ਜ਼ੂਲੋਜੀ ਦਾ, ਤਾਂ ਇਹਨਾਂ ਦਾ ਲਗਭਗ ਪੈਂਤੀ ਤੋਂ ਚਾਲੀ ਪਰਸੈਂਟ syllabus ਕਾਮਨ ਹੈ। ਮਤਲਬ ਜੋ ਤੁਸੀਂ ਬੋਟਨੀ 'ਚ ਪੜ੍ਹ ਲਿਆ ਨਾ, ਉਹ ਜ਼ੂਲੋਜੀ 'ਚ ਵੀ ਆਊਗਾ, ਜੋ ਜ਼ੂਲੋਜੀ 'ਚ ਕਰ ਲਿਆ ਉਹ ਬੋਟਨੀ 'ਚ ਵੀ ਆਊਗਾ। ਦੇਖੋ ਸਭ ਤੋਂ ਵੱਡਾ ਐਡਵਾਂਟੇਜ ਇਹੀ ਹੈ ਕਿ ਤੁਹਾਡਾ ਕਾਫੀ ਜਿਹੜਾ ਹਿੱਸਾ ਹੈਗਾ ਉਹ ਇੱਦਾਂ ਹੀ ਕਵਰ ਹੋ ਜਾਂਦਾ ਹੈਗਾ। ਸੋ ਦੋ ਮੈਂ ਤੁਹਾਨੂੰ ਐਡਵਾਂਟੇਜ ਦੱਸਤੇ ਦੇਖੋ ਇਸ combination ਦੇ। ਹਾਂ, ਕਿਸੇ ਦਾ ਫਿਜ਼ਿਕਸ ਬੜਾ ਵਧੀਆ ਹੈਗਾ, ਮੈਥ ਉਹਦਾ ਬੜਾ ਵਧੀਆ ਹੈਗਾ, ਕੈਮਿਸਟਰੀ ਉਹਨੇ ਕੀਤੀ ਹੈ, ਤਾਂ ਉਹ ਫਿਜ਼ਿਕਸ ਕੈਮਿਸਟਰੀ ਮੈਥ ਨਾਲ ਜਾ ਸਕਦਾ, ਨੋ ਡਾਊਟ ਅਬਾਊਟ it. ਇਹਦੇ ਵਿੱਚ ਪਰ ਉਹਨੂੰ ਟਾਈਮ ਨੂੰ ਬੜਾ ਚੰਗੀ ਤਰ੍ਹਾਂ ਮੈਨੇਜ ਕਰਨਾ ਪਊਗਾ, ਕਿਉਂਕਿ ਫਿਜ਼ਿਕਸ ਮੈਥ ਆ ਗਿਆ, ਠੀਕ ਹੈ, ਇੱਕ ਤਾਂ ਦੇਖੋ ਮੈਥ ਆ ਗਿਆ, ਉਹ ਵੀ ਟਾਈਮ ਲਊਗਾ, ਫਿਰ ਫਿਜ਼ਿਕਸ ਦਾ ਪੇਪਰ ਕਈ ਵਾਰ ਨੂਮੈਰੀਕਲ ਬੇਸਡ ਆ ਜਾਂਦਾ, ਉਹ ਵੀ ਟਾਈਮ ਲਊਗਾ। ਕੈਮਿਸਟਰੀ ਦੇ ਵਿੱਚ ਵੀ ਕੁਝ ਨੂਮੈਰੀਕਲ, ਕੁਝ ਥਿਊਰੀ ਆ ਜਾਂਦੀ ਹੈ, ਕਨਸੈਪਚੁਅਲ ਹੁੰਦਾ, ਦਿਮਾਗ ਲੱਗਦਾ, ਉਹ ਵੀ ਟਾਈਮ ਲਊਗਾ। ਤਾਂ ਤੁਹਾਡੀ ਕਾਫੀ ਮੌਕ ਪ੍ਰੈਕਟਿਸ ਜਿਹੜੀ ਹੋਣੀ ਪਹਿਲਾਂ, ਪੇਪਰ ਤੋਂ ਪਹਿਲਾਂ ਕਾਫੀ ਪ੍ਰੈਕਟਿਸ ਹੋਣੀ ਚਾਹੀਦੀ ਹੈ ਅਗਰ ਤੁਸੀਂ ਇਹਦੇ ਨਾਲ ਜਾ ਰਹੇ ਹੋ, ਠੀਕ ਹੈ। ਅਗਰ ਤੁਹਾਡੇ ਸਟਰੋਂਗ ਵਿਸ਼ੇ ਨੇ, ਫਿਰ ਵੀ ਤੁਹਾਨੂੰ ਬੜੀ ਕਾਫੀ ਪ੍ਰੈਕਟਿਸ ਕਰਨੀ ਪਊਗੀ ਟਾਈਮ ਮੈਨੇਜਮੈਂਟ ਨੂੰ ਲੈ ਕੇ ਪੇਪਰ ਦੇ ਲਈ। ਸੋ ਇਹ ਹੋ ਗਿਆ ਜੀ ਦੂਸਰਾ ਪੁਆਇੰਟ, ਠੀਕ ਹੈ। ਤਾਂ ਚਾਲੀ ਪਰਸੈਂਟ ਵਾਲਾ ਤਾਂ ਦੇਖੋ ਇੰਨਾ ਵਧੀਆ ਇੱਕ ਐਨਾਲਿਸਿਸ ਹੈ, ਮੇਬੀ ਬਹੁਤਿਆਂ ਨੂੰ ਤੁਹਾਡੇ ਚੋਂ ਨਾ ਪਤਾ ਹੋਵੇ, ਬਾਇਓ ਵਾਲਿਆਂ ਨੂੰ ਜ਼ਰੂਰ ਪਤਾ ਹੋਏਗਾ ਬਟ, ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਕਿਸੇ ਨੇ ਮੰਨ ਲਓ ਬੀਐਸਸੀ ਆਨਰਸ ਫਿਜ਼ਿਕਸ ਕੀਤਾ, ਤੀਸਰਾ ਪੁਆਇੰਟ ਆ ਗਿਆ ਆਪਣਾ, ਤਾਂ ਉਹ ਵੀ ਚਾਹੇ ਤਾਂ ਬੋਟਨੀ ਜਾਂ ਜ਼ੂਲੋਜੀ ਲੈ ਸਕਦਾ, ਪਰ ਫਿਜ਼ਿਕਸ ਦੇ ਵਿੱਚ ਕਿਉਂਕਿ ਉਹਨਾਂ ਦਾ ਮੈਥ ਨਾਲ ਵੀ ਵਧੀਆ ਲਿੰਕ ਹੁੰਦਾ ਹੈਗਾ, ਠੀਕ ਹੈ, ਤੇ ਉਹ ਨਾਲ ਮੈਥ ਜਾਂ ਕੈਮਿਸਟਰੀ ਹੀ ਰੱਖੂਗਾ, ਉਹ ਪ੍ਰੈਫਰੈਂਸ ਤੁਹਾਡੀ ਆਪਣੀ ਹੋ ਸਕਦੀ ਹੈ। ਸੋ ਇਹ ਥਰਡ ਪੁਆਇੰਟ ਹੈ, ਫਿਜ਼ਿਕਸ ਵਾਲੇ ਮੋਸਟਲੀ ਕੈਮਿਸਟਰੀ ਜਾਂ ਮੈਥਮੈਟਿਕਸ ਨਾਲ ਹੀ ਜਾਂਦੇ ਨੇ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਟਾਈਮ ਮੈਨੇਜਮੈਂਟ ਕਰਨੀ ਸਿੱਖਣੀ ਪਊਗੀ, ਠੀਕ ਹੈ, ਨਹੀਂ ਕਾਫੀ, ਕਿਉਂਕਿ ਕੈਲਕੂਲੇਸ਼ਨ ਪਾਰਟ ਹੈ ਟੋਟਲੀ। ਇਸ ਤੋਂ ਇਲਾਵਾ ਦੇਖੋ ਚੌਥਾ ਪੁਆਇੰਟ ਮੇਰਾ ਹੈਗਾ ਜੀ ਮੈਥ ਵਾਲਿਆਂ ਲਈ, ਮਤਲਬ ਜੋ ਮੈਥਮੈਟਿਕਸ ਦੇ ਹੁੰਦੇ ਨੇ, ਜਿਨ੍ਹਾਂ ਨੇ ਸਿਰਫ ਮੈਥ ਹੀ ਪੜ੍ਹਿਆ ਹੁੰਦਾ, ਪਲੱਸ ਵਨ ਚ ਵੀ, ਪਲੱਸ ਟੂ ਚ ਵੀ, ਉਸ ਤੋਂ ਬਾਅਦ ਵੀ ਮੈਥ ਹੀ ਪੜ੍ਹਿਆ ਹੁੰਦਾ, ਸਾਇੰਸ ਨਾਲ ਉਹਨਾਂ ਦਾ ਕੋਈ ਲਿੰਕ ਨਹੀਂ ਹੁੰਦਾ ਖਾਸ, ਤਾਂ ਉਹਨਾਂ ਲਈ ਕੀ ਪੁਆਇੰਟ ਹੈ? ਦੇਖੋ ਇੱਕ ਤਾਂ ਉਹ ਆਪਦਾ ਮੈਥ ਦਾ ਪੇਪਰ ਦਿੰਦੇ ਨੇ, ਠੀਕ ਹੈ, ਵਧੀਆ ਗੱਲ ਹੈ, ਇੱਕ ਮੈਥ ਆ ਗਿਆ ਵਾਲਾ ਆ ਗਿਆ, ਇੱਕ ਉਹ ਸਾਇੰਸ ਦਾ ਪੇਪਰ ਵੀ ਦੇ ਜਾਂਦੇ ਨੇ। ਕਾਫੀ ਵਾਰ ਕਾਫੀ ਬੱਚੇ ਹੁੰਦੇ ਨੇ ਮੈਥ ਵਾਲੇ ਸਾਇੰਸ ਦਾ ਪੇਪਰ ਵੀ ਦਿੰਦੇ ਨੇ, ਕਿਉਂਕਿ ਉਹਨਾਂ ਦਾ ਇੱਕੋ ਹੀ ਸਟਰੋਂਗ ਪੁਆਇੰਟ ਹੁੰਦਾ, ਉਹ ਹੁੰਦਾ ਜੀ ਮੈਥ। ਮੈਥ ਦਾ ਤਾਂ ਪੰਜਾਹ ਦਾ ਆਊਗਾ ਨਾ, ਤਾਂ ਬਾਕੀ ਮੇਰੇ ਕੋਲ ਸੌ ਨੰਬਰ ਬਚਿਆ, ਤਾਂ ਉਹਦੇ ਲਈ ਉਹ ਕੈਮਿਸਟਰੀ ਜਾਂ ਫਿਜ਼ਿਕਸ ਨੂੰ ਪਿਕ ਕਰਦੇ ਨੇ ਐਟ the and, ਕਿ ਮਤਲਬ ਉਹਨਾਂ ਦਾ ਜ਼ਿਆਦਾ ਸਕੋਰ ਬਾਹਲਾ ਵਧੀਆ ਨਹੀਂ ਆਉਂਦਾ। ਤਾਂ ਮੈਥ ਵਾਲਿਆਂ ਲਈ ਜਸਟ ਮੈਂ ਵੈਸੇ ਹੀ ਦੱਸ ਰਿਹਾ, ਅਗਰ ਕਿਉਂਕਿ ਤੁਸੀਂ ਕੈਮਿਸਟਰੀ ਵੀ ਨਹੀਂ ਪੜ੍ਹੀ, ਤੁਸੀਂ ਫਿਜ਼ਿਕਸ ਵੀ ਨਹੀਂ ਪੜ੍ਹੀ, ਠੀਕ ਹੈ, ਤੁਸੀਂ ਬੋਟਨੀ ਵੀ ਨਹੀਂ ਪੜ੍ਹੀ, ਤੁਸੀਂ ਜ਼ੂਲੋਜੀ ਵੀ ਨਹੀਂ ਪੜ੍ਹੀ, ਜਿਹੜੇ ਪਿਓਰ ਮੈਥ ਵਾਲੇ ਹੁੰਦੇ ਨੇ, ਤਾਂ ਉਸ ਕੇਸ ਦੇ ਵਿੱਚ ਵੀ ਤੁਸੀਂ ਬੋਟਨੀ ਜਾਂ ਜ਼ੂਲੋਜੀ ਨਾਲ ਦੇਖੋ ਜਾ ਸਕਦੇ ਹੋ, ਕਿਉਂਕਿ ਤੁਸੀਂ ਇੱਕ ਵਿਸ਼ਾ ਪੜ੍ਹੋਗੇ ਨਾ, ਉਹ ਦੋਨਾਂ 'ਚ ਕਵਰ ਹੋਊਗਾ, ਇੱਕ ਵਿਸ਼ਾ ਪੜ੍ਹੋਗੇ ਉਹ ਦੋਨਾਂ 'ਚ ਕਵਰ ਹੋਊਗਾ, ਤਾਂ ਕਰਕੇ ਮਤਲਬ ਇਹ ਤੁਹਾਨੂੰ ਜ਼ਿਆਦਾ ਐਡਵਾਂਟੇਜ ਦੇ ਸਕਦੇ ਨੇ ਦੋਨੋਂ ਮੈਡੀਕਲ ਵਾਲੇ ਵਿਸ਼ੇ ਬੋਟਨੀ ਤੇ ਜ਼ੂਲੋਜੀ, ਜਿਹੜੇ ਪਿਓਰ ਕੋਰ ਮੈਥ ਵਾਲੇ ਨੇ, ਸਿਰਫ ਉਹਨਾਂ ਦੀ ਗੱਲ ਕਰ ਰਿਹਾ ਮੈਂ, ਠੀਕ ਹੈ ਜੀ। ਤੇ ਤੁਹਾਡੀ ਪੋਸੀਬਿਲਿਟੀ ਵੱਧ ਜਾਊਗੀ ਕਿ ਤੁਹਾਡਾ ਨੰਬਰ ਆ ਜੇ master cadre ਸਾਇੰਸ ਦੇ ਵਿੱਚ ਵੀ, ਠੀਕ ਹੈ। ਹਾਂ, ਪਰ ਇੱਕ ਗੱਲ ਜ਼ਰੂਰ ਹੈ, ਦੇਖੋ ਮੈਨੂੰ ਪਤਾ ਹੈ ਕਿ ਸਾਇੰਸ ਦੇ ਵਿਸ਼ੇ ਆ ਗਏ ਤੁਹਾਡੇ ਲਈ ਇੰਨੇ ਈਜ਼ੀ ਨਹੀਂ ਹੋਣੇ, ਹਾਂ ਮਿਹਨਤ ਦੇਖੋ ਕਰਨੀ ਪਊਗੀ। ਸਿਰਫ ਮੈਂ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇੱਥੇ ਤੁਹਾਨੂੰ ਕੈਮਿਸਟਰੀ ਜਾਂ ਫਿਜ਼ਿਕਸ ਤੇ ਅਲੱਗ-ਅਲੱਗ ਤੋਂ ਮਿਹਨਤ ਕਰਨੀ ਪਊਗੀ, ਅਗਰ ਤੁਸੀਂ ਮੈਥ ਵਾਲਾ ਕੋਈ ਸਾਇੰਸ ਮਾਸਟਰ ਜਾਂ ਮਿਸਟਰਸ ਬਣਨਾ ਚਾਹੁੰਦਾ ਹੈ, ਠੀਕ ਹੈ। ਪਰ ਅਗਰ ਤੁਸੀਂ ਇੱਥੇ ਮਿਹਨਤ ਕਰੋਗੇ, ਤੁਹਾਡੀ ਮਤਲਬ ਜੋ ਮਿਹਨਤ ਇੱਕ ਥਾਂ ਤੇ ਕਰੋਗੇ, ਕੰਮ ਦੋਵੇਂ ਥਾਂ ਤੇ ਆਊਗੀ, ਠੀਕ ਹੈ ਜੀ। ਸੋ ਇਹ ਬਹੁਤ ਵੱਡਾ ਐਡਵਾਂਟੇਜ ਹੈਗਾ। ਸੋ I hope ਕਿ ਚਾਰੋਂ ਜਿਹੜੇ ਪੁਆਇੰਟ ਨੇ ਉਹ ਤੁਹਾਨੂੰ ਕਲੀਅਰ ਹੋ ਗਏ ਹੋਣੇ ਨੇ। ਹਾਂ, ਜੋ ਐਸਐਸਟੀ ਦਾ ਗਾ, ਠੀਕ ਹੈ, ਉਹਦੀ ਆਪਾਂ ਡਿਸਕਸ਼ਨ ਇਸ ਤੋਂ ਬਾਅਦ ਕਰਦੇ ਹਾਂ। ਉਹਦੇ ਵਿੱਚ ਕਾਫੀ ਮਤਲਬ ਈਜ਼ੀ ਹੈ ਸਿਲੈਕਸ਼ਨ, ਕੋਈ ਬਾਹਲਾ ਟਫ ਕੰਮ ਨਹੀਂ ਹੁੰਦਾ। ਮੈਂ ਜੋ ਚਾਰ ਪੁਆਇੰਟ ਤੁਹਾਨੂੰ ਦੱਸੇ ਨੇ, ਹੋਪਫੁਲੀ ਇਹ ਤੁਹਾਡੇ ਲਈ ਕਾਫੀ ਹੈਲਪਫੁਲ ਹੋਣਗੇ। ਹਾਂ, ਇੱਕ ਗੱਲ ਜ਼ਰੂਰ ਕਹੂੰਗਾ ਕਿ ਸਬਜੈਕਟ combination ਤੁਸੀਂ ਆਪਣੇ ਅਕੋਰਡਿੰਗ ਜੋ ਵੀ ਤੁਹਾਨੂੰ ਸੂਟੇਬਲ ਹੋਏਗਾ, ਸਿਰਫ ਉਹੀ ਕਰਨਾਗਾ। ਮੈਂ ਸਿਰਫ ਤੁਹਾਨੂੰ ਆਈਡੀਆ ਦੇ ਰਿਹਾਗਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਇਹੀ ਇਦਾਂ ਹੀ ਸਬਜੈਕਟ combination ਕਰੋ। ਠੀਕ ਹੈ, ਉਹ ਤੁਹਾਡੀ ਇੱਕ ਆਪਣੀ ਸੋਚ ਹੈ, ਆਪਣੀ ਮੈਂਟੈਲਿਟੀ ਹੈ, ਕਿਉਂਕਿ ਪੇਪਰ 'ਚ ਬਹਿਣਾ ਢਾਈ ਘੰਟੇ ਹੈ ਨਾ, ਉਹ ਕਾਫੀ ਇੰਪੋਰਟੈਂਟ ਹੋ ਜਾਂਦੇ ਨੇ ਸਾਡੇ ਲਈ। ਹਾਂਜੀ, ਐਸਐਸਟੀ ਦੇ ਵਿੱਚੋਂ ਕਾਫੀ ਈਜ਼ੀ ਹੁੰਦਾ ਕਿਉਂਕਿ ਚਾਰ ਹੀ ਤੁਹਾਡੇ ਕੋਲ ਆਪਸ਼ਨਲ ਵਿਸ਼ੇ ਹੁੰਦੇ ਨੇ, ਹਿਸਟਰੀ, ਜੀਓਗ੍ਰਾਫੀ, ਇਕਨੋਮਿਕਸ ਤੇ ਸਿਵਿਕਸ। ਠੀਕ ਹੈ, ਚਾਰ ਹੋ ਗਏ। ਚਾਰ ਦੇ ਵਿੱਚੋਂ ਅਗਰ ਕੋਈ ਪੇਪਰ ਦੇਣ ਜਾਂਦਾ, ਦੇਖੋ ਇੱਕ ਤਾਂ ਉਹਦਾ ਸਬਜੈਕਟ ਹੁੰਦੀ ਹੋਏਗਾ ਤੇ ਜੋ ਦੂਸਰਾ ਵਿਸ਼ਾ ਹੋਊਗਾ ਉਹ ਵੀ ਉਹਨੇ ਪੜ੍ਹਿਆ ਹੁੰਦਾ ਸਟੱਡੀ ਦੌਰਾਨ ਵਧੀਆ ਤਰੀਕੇ ਨਾਲ। ਹਾਂਜੀ, ਨਹੀਂ ਵੀ ਪੜ੍ਹਿਆ ਤਾਂ ਉਹ ਆਰਾਮ ਨਾਲ ਉਹਦੀ ਤਿਆਰੀ ਕਰ ਸਕਦਾ, ਦੇਖੋ ਸੌਖਾ ਹੁੰਦਾ ਕੰਮ। ਤਾਂ ਕਰਕੇ ਇਹੀ ਕਾਰਨ ਹੈ ਕਿ ਜੋ ਐਸਐਸਟੀ ਆ ਨਾ, ਜੋ ਉਹਦੀ ਕੱਟ ਆਫ ਹੈ ਉਹ ਕਾਫੀ ਹਾਈ ਚਲੀ ਜਾਂਦੀ ਹੈ ਐਸਐਸਟੀ ਦੀ ਕੱਟ ਆਫ ਜੀ। ਸੋ ਕਾਰਨ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਈਜ਼ੀ ਰਹਿੰਦਾ ਉਹਨਾਂ ਦੇ ਲਈ। ਹਾਲਾਂਕਿ ਜੋ ਸਾਇੰਸ ਦੀ ਕੱਟ ਆਫ ਹੈ ਉਹ ਕਾਫੀ ਘੱਟ ਜਾਂਦੀ ਹੈ, ਜਿਵੇਂ ਹੁਣ ਤੱਕ ਜਨਰਲ ਲਈ ਪਚਾਸੀ ਤੱਕ ਜਾ ਰਹੀ ਹੈ ਕੱਟ ਆਫ। ਠੀਕ ਹੈ, ਤਾਂ ਕਰਕੇ ਉਹਦਾ ਕਾਰਨ ਹੀ ਇਹ ਹੈ ਕਿ ਇੱਥੇ ਜੋ ਸਬਜੈਕਟ ਨੇ ਨਾ ਉਹ ਕਾਫੀ ਹੋ ਜਾਂਦੇ ਨੇ। ਮੰਨ ਲਓ ਕੋਈ ਫਿਜ਼ਿਕਸ ਤੇ ਮੈਥ ਦੇ ਵਿੱਚ ਚੰਗਾ ਹੋ ਸਕਦਾ, ਉਹਦੇ ਕੈਮਿਸਟਰੀ ਦੇ ਵਿੱਚ ਮਾੜਾ ਹੋਵੇ, ਠੀਕ ਹੈ, ਵਧੀਆ ਨਾ ਹੋਵੇ। ਸੋ ਇਹੀ ਕਾਰਨ ਨੇ ਕਿ ਜਿਹਦੇ ਕਰਕੇ ਨੰਬਰ ਘੱਟ ਜਾਂਦੇ ਨੇ ਤੇ ਜੋ ਕੱਟ ਆਫ ਹੈ ਨਾ ਉਹ ਘੱਟ ਹੋ ਜਾਂਦੀ ਹੈ। ਸੋ ਹੋਪਫੁਲੀ ਕਿ ਮੇਰੀਆਂ ਗੱਲਾਂ ਦੱਸੀਆਂ ਹੋਈਆਂ ਗੱਲਾਂ ਤੁਹਾਡੇ ਲਈ ਕਾਫੀ ਬੈਨੀਫੀਸ਼ੀਅਲ ਹੋਣਗੀਆਂ ਜੀ। ਹਾਂ, ਜੋ ਵੀ ਮੈਂ ਤੁਹਾਨੂੰ ਦੱਸਿਆ ਉਹ ਇੱਕ ਤਰ੍ਹਾਂ ਦਾ ਆਈਡੀਆ ਦਿੱਤਾ, ਸੁਝਾਅ ਦਿੱਤਾ ਤੁਹਾਡੇ ਲਈ। ਠੀਕ ਹੈ, ਹਾਂ, ਉਹ ਚਾਲੀ ਪਰਸੈਂਟ ਵਾਲੀ ਜੋ ਬਾਇਓ ਦੇ ਵਿੱਚ ਮੈਂ ਗੱਲ ਦੱਸੀ ਹੈ ਉਹ ਕਾਫੀ ਯੂਨੀਕ ਹੈ, ਉਹਨੂੰ ਜ਼ਰੂਰ ਨੋਟ ਕਰਨ। ਬਾਇਓ ਵਾਲੇ ਸਟੂਡੈਂਟ ਨੂੰ ਪਤਾ ਹੋਏਗੀ, ਬਟ ਸ਼ਾਇਦ ਨਾਨ ਮੈਡੀਕਲ ਵਾਲਿਆਂ ਨੂੰ ਨਾ ਪਤਾ ਹੋਵੇ। ਉਸ ਚੀਜ਼ ਤੇ ਤੁਸੀਂ ਕੰਮ ਕਰ ਸਕਦੇ ਹੋ ਆਪ ਸੋਚ ਕੇ। ਐਟ the and ਗੱਲ ਇਹੀ ਹੈ ਕਿ ਪੜ੍ਹਨਾ ਪਊਗਾ। ਦੇਖੋ, ਸ਼ਾਰਟਕਟ ਕਿਸੇ ਵੀ ਚੀਜ਼ ਦਾ ਕੋਈ ਰਸਤਾ ਨਹੀਂ ਹੈਗਾ। ਜੋ ਵੀ ਤੁਸੀਂ ਸਬਜੈਕਟ combination ਕਰੋ ਬਣਾਓਗੇ ਆਪਣਾ, ਉਹ ਹੁਣੀ ਬਣਾ ਲਓ। ਇਹ ਨਹੀਂ ਕਿ ਅਸੀਂ ਪੇਪਰ ਦੀ ਉਡੀਕ ਕਰਾਂਗੇ, ਹੁਣੀ ਬਣਾ ਲਓ ਤੇ ਉਹਦੇ ਅਕੋਰਡਿੰਗ ਇੱਕ ਸਟ੍ਰੈਟਜੀ ਅਨੁਸਾਰ ਪੜ੍ਹਨਾ ਸ਼ੁਰੂ ਕਰ ਦਿਓ ਤਾਂ ਕਿ ਤੁਸੀਂ ਵੱਧ ਤੋਂ ਵੱਧ ਸਕੋਰ ਲੈ ਕੇ ਜਾ ਸਕੋ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਹੋ ਸਕਦਾ ਇਸ ਵਾਰ ਪੋਸਟਾਂ ਘੱਟ ਆਉਣ ਥੋੜੀਆਂ master cadre ਦੀਆਂ, ਸਾਇੰਸ ਦੀ ਗੱਲ ਕਰੀਏ, ਕੱਟ ਆਫ ਦੇ ਜ਼ਿਆਦਾ ਜਾਣ ਦੇ ਚਾਂਸਸ ਨੇ। ਇਹਦਾ ਮਤਲਬ ਤੁਹਾਨੂੰ ਸਬਜੈਕਟ ਨੂੰ ਵੀ ਕਾਫੀ ਚੰਗੀ ਤਰ੍ਹਾਂ ਡੀਪ ਪੜ੍ਹਨਾ ਪਏਗਾ। ਹਾਂ, ਜੋ ਮੈਂ ਕਾਮਨ ਦੀ ਗੱਲ ਦੱਸੀ ਹੈ ਚਾਲੀ ਪਰਸੈਂਟ, ਉਹ ਤੁਸੀਂ ਖੁਦ ਜਾ ਕੇ ਸਾਇੰਸ ਦਾ syllabus ਚੈੱਕ ਕਰ ਸਕਦੇ ਹੋ, ਜੋ ਪੁਰਾਣਾ ਗਾ, ਐਕਸਪੈਕਟਡ ਹੁਣ ਵੀ ਉਹੀ ਰਹੂਗਾ master cadre ਲਈ। ਤਾਂ ਉਹਦੇ ਵਿੱਚ ਤੁਸੀਂ ਖੁਦ ਆਪ ਦੇਖ ਸਕਦੇ ਹੋ ਕਿ ਕਿੰਨਾ ਕੰਮ ਕਾਮਨ ਹੈ। ਜਿਵੇਂ ਸੈੱਲ ਵਾਲਾ ਚੈਪਟਰ, ਹੈਰੀਡਿਟੀ, ਐਵੋਲੂਸ਼ਨ ਵਾਲਾ, ਐਨਵਾਇਰਮੈਂਟ ਵਾਲਾ, ਕਾਫੀ ਤਰ੍ਹਾਂ ਦੇ ਚੈਪਟਰ ਨੇ ਜੋ ਕਾਮਨ ਨੇ। ਹਾਂ, ਜੋ ਬੇਸਿਕ ਬਾਇਓ ਹੁੰਦੀ ਹੈ ਉਹ ਤਾਂ ਦੋਨਾਂ ਦੇ ਵਿੱਚ ਸੇਮ ਹੀ ਹੋਊਗੀ, ਜੋ ਬੇਸਿਕ ਬਾਇਓਲੋਜੀ ਹੁੰਦੀ ਹੈ। ਸੋ ਹੋਪਫੁਲੀ ਮੇਰੀਆਂ ਇਹ ਦੱਸੀਆਂ ਹੋਈਆਂ ਚੀਜ਼ਾਂ ਤੁਹਾਡੇ ਲਈ ਹੈਲਪਫੁਲ ਹੋਣਗੀਆਂ ਤੇ ਤੁਹਾਡੇ ਕਾਫੀ ਜੋ ਡਾਊਟਸ ਨੇ ਸਪੈਸ਼ਲੀ ਸਾਇੰਸ ਵਾਲਿਆਂ ਦੇ, ਉਹ ਜ਼ਰੂਰ ਕਲੀਅਰ ਹੋਏ ਹੋਣਗੇ।
ਅਗਰ ਤੁਹਾਨੂੰ ਇਹ ਠੀਕ ਲੱਗੀ ਵੀਡੀਓ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਹਾਂ, ਇੱਕ ਟੈਲੀਗ੍ਰਾਮ ਗਰੁੱਪ ਦਾ ਲਿੰਕ ਹੋਏਗਾ ਜੀ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਅਗਰ ਤੁਹਾਨੂੰ ਸਿਲੇਬਸ ਚਾਹੀਦਾ ਕਿਸੇ ਵੀ ਸਬਜੈਕਟ ਨਾਲ ਰਿਲੇਟਡ ਤਾਂ ਅਸੀਂ ਉੱਥੇ ਸ਼ੇਅਰ ਕਰ ਦਿਆਂਗੇ। ਉਸ ਟੈਲੀਗ੍ਰਾਮ ਗਰੁੱਪ ਨੂੰ ਤੁਸੀਂ ਜ਼ਰੂਰ ਜੁਆਇਨ ਕਰ ਸਕਦੇ ਹੋ। ਸੋ thank you ਜੀ, thank you so much.